ਸਕੂਲ ਖੇਡਾਂ ਦੋ ਹਜ਼ਾਰ ਪੱਚੀ ਕ੍ਰਿਕਟ ਖੇਡ ਵਿੱਚ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੇ ਗੁਰਾਇਆਂ ਦੇ ਖਿਡਾਰੀ ਸੰਤਾ ਸਿੰਘ ਨੇ ਸਟੇਟ ਪੱਧਰੀ ਕ੍ਰਿਕਟ ਵਿੱਚੋਂ ਦੂਸਰਾ ਸਥਾਨ ਹਾਸਲ ਕੀਤਾ। ਸੰਤਾ ਸਿੰਘ ਪੁੱਤਰ ਸਰਦਾਰ ਅਜੈਬ ਸਿੰਘ ਨੇ ਉਮਰ ਵਰਗ ਉੱਨੀ ਵਿੱਚ ਪਹਿਲਾਂ ਜ਼ਿਲ੍ਹਾ ਪੱਧਰੀ ਕ੍ਰਿਕਟ ਖੇਡ ਵਿੱਚ ਸਿਲੈਕਸ਼ਨ ਤੋਂ ਬਾਅਦ ਸਟੇਟ ਪੱਧਰ 'ਤੇ ਦੂਸਰਾ ਸਥਾਨ ਹਾਸਲ ਕਰਕੇ ਆਪਣੇ ਮਾਤਾ ਪਿਤਾ ਅਤੇ ਸਕੂਲ ਪ੍ਰਿੰਸੀਪਲ ਸਰਦਾਰ ਸਤਵਿੰਦਰਪਾਲ ਸਿੰਘ ਜੀ ਦਾ ਨਾਮ ਰੋਸ਼ਨ ਕੀਤਾ। ਸੰਤਾ ਸਿੰਘ ਪਿਛਲੇ ਅੱਠ ਸਾਲਾਂ ਤੋਂ ਲਗਾਤਾਰ ਕ੍ਰਿਕਟ ਦੀ ਪ੍ਰੈਕਟਿਸ ਕਰ ਰਿਹਾ ਹੈ ਅਤੇ ਕੋਚ ਜਸਮਾਨ ਤੇ ਜੋਸ਼ੀ ਜੀ ਅਤੇ ਅਜੈਬ ਸਿੰਘ ਜੀ ਨੇ ਸੰਤਾ ਸਿੰਘ ਨੂੰ ਸਖਤ ਮਿਹਨਤ ਕਰਵਾਈ ਹੈ ਅਤੇ ਇਸ ਦਾ ਨਤੀਜਾ ਸਭ ਦੇ ਸਾਹਮਣੇ ਹੈ। ਅੱਜ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੇ ਗੁਰਾਇਆਂ ਵਿਖੇ ਪ੍ਰਿੰਸੀਪਲ ਸਰਦਾਰ ਸਤਵਿੰਦਰਪਾਲ ਸਿੰਘ ਜੀ ਨੇ ਸੰਤਾ ਸਿੰਘ ਦਾ ਸਕੂਲ ਆਉਣ 'ਤੇ ਮੈਡਲ ਪਾ ਕੇ ਸਨਮਾਨ ਕੀਤਾ। ਉਹਨਾਂ ਦੇ ਪਿਤਾ ਅਜੈਬ ਸਿੰਘ ਜੀ ਨੂੰ ਵੀ ਵਧਾਈ ਦਿੱਤੀ ਅਤੇ ਹੋਰ ਅੱਗੇ ਵਧਣ ਲਈ ਉਤਸ਼ਾਹਿਤ ਕੀਤਾ। ਇਸ ਮੌਕੇ ਸਮੂਹ ਸਕੂਲ ਸਟਾਫ ਹਾਜ਼ਰ ਰਹੇ।
ਇਹ ਮੈਂ ਬਹੁਤ ਖੁਸ਼ੀ ਮਹਿਸੂਸ ਕਰ ਰਿਹਾ ਹਾਂ ਇਹ ਦੱਸਦੇ ਹੋਏ ਕਿ ਜਿਹੜੇ 69th ਜਿਹੜੀਆਂ ਸਕੂਲ ਗੇਮਸ ਹੋ ਰਹੀਆਂ ਸੀ, ਉਸ ਦੇ ਵਿੱਚ ਸਾਡੇ ਜਿਹੜੇ ਸਕੂਲ ਦਾ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੇ ਗੁਰਾਇਆਂ ਦਾ ਇੱਕ ਵਿਦਿਆਰਥੀ ਜੋ ਕਿ ਸਟੇਟ ਟੀਮ ਦੇ ਵਿੱਚ ਉਹ ਸਿਲੈਕਟ ਹੋ ਗਿਆ ਸੀਗਾ, ਤੋ ਉਸ ਦੇ ਵਿੱਚ ਕ੍ਰਿਕਟ ਅੰਡਰ ਉੱਨੀ ਹੈ, ਉਸ ਵਿਦਿਆਰਥੀ ਦਾ ਨਾਮ ਹੈਗਾ ਸੰਤਾ ਸਿੰਘ। ਉਸ ਜੋ ਸਾਡੀ ਪਲੱਸ ਟੂ ਆਰਟਸ ਦਾ ਵਿਦਿਆਰਥੀ ਹੈ, ਉਸ ਨੇ ਜਿਹੜੇ ਸਟੇਟ ਟੀਮ ਦੇ ਵਿੱਚ ਖੇਡਦੇ ਹੋਏ ਇਸ ਸਟੇਟ ਟੀਮ ਦੇ ਵਿੱਚੋਂ ਸਾਡੇ ਜ਼ਿਲ੍ਹਾ ਜਲੰਧਰ ਦੀ ਟੀਮ ਨੇ ਜਿਹੜਾ ਦੂਸਰਾ ਸਥਾਨ ਜਿਹੜਾ ਉਹ ਹਾਸਲ ਕੀਤਾ। ਤੋ ਅੱਜ ਇਹ ਵਿਦਿਆਰਥੀ ਉੱਥੋਂ ਜਿਹੜਾ ਖੇਡ ਕੇ ਇੱਥੇ ਵਾਪਸ ਆਇਆ, ਤੋ ਅਸੀਂ ਇਹਦਾ ਅੱਜ ਸਨਮਾਨ ਕੀਤਾ। ਇਸ ਦਾ ਜਿਹੜਾ ਹੈ ਜਿਹੜਾ ਕੋਚ ਸਾਡੇ ਜਿਹੜੇ ਜਸਮਾਨ ਜੀ, ਉਹਨਾਂ ਨੂੰ ਸਿਹਰਾ ਜਾਂਦਾ, ਕਿਉਂਕਿ ਇਹ ਵਿਦਿਆਰਥੀ ਨੂੰ ਨਾਲ ਲੈ ਕੇ ਜਾਂਦੇ, ਮੋਟੀਵੇਟ ਵੀ ਕਰਦੇ ਰਹਿੰਦੇ ਆ। ਤੋ ਇਹਨਾਂ ਦੇ ਕੋਚ ਕੋਚ ਜੋ ਨੇ, ਇਹਨਾਂ ਦੇ ਫਾਦਰ ਹੀ ਜਿਹੜੇ ਇਸ ਵਿਦਿਆਰਥੀ ਦੇ ਕੋਚ ਨੇ, ਜੋ ਕਿ ਕ੍ਰਿਕਟ ਦੇ ਇਹਨੂੰ ਉਤਸ਼ਾਹਿਤ ਕਰਦੇ ਨੇ। ਤੋ ਉਹਨਾਂ ਨੇ ਇਹਨੂੰ ਬਹੁਤ ਮੋਟੀਵੇਟ ਕੀਤਾ, ਤੋ ਉਸ ਦੀ ਸਦਕਾ ਇਹ ਜਿਹੜਾ ਸੈਕੰਡ ਪੋਜੀਸ਼ਨ ਜਿਹੜੇ ਆ ਹਾਸਲ ਕੀਤੀ ਇਸ ਪੂਰੀ ਟੀਮ ਨੇ, ਤੋ ਉੱਥੇ ਹੀ ਬਹੁਤ ਵਧੀਆ ਪਰਫਾਰਮ ਕੀਤਾ। ਤੋ ਮੈਂ ਇਹਨਾਂ ਦੇ ਮਾਪਿਓ ਤੇ ਸਾਡੇ ਕੋਚ ਸਾਹਿਬ ਨੂੰ ਬਹੁਤ ਬਹੁਤ ਵਧਾਈ।